ਹੈਲੋ ਗਾਇਜ਼, ਹੁਣ ਅਸੀਂ ਨਹਾ ਧੋ ਕੇ ਤਿਆਰ ਵਿਆਰ ਹੋ ਕੇ, ਗੁੱਡੀਆ ਨੂੰ ਅੱਜ ਛੁੱਟੀ ਆ। ਪ੍ਰੋਗਰਾਮ ਕੀ ਆ ਅੱਜ ਦਾ ਪ੍ਰੀਤ ਆਪਣਾ?
ਅੱਜ ਦੇਖਦੇ ਆ ਆਪਾਂ, ਇੱਥੇ ਛੋਟਾ ਜਿਹਾ ਇੱਕ ਜ਼ੂ ਹੈਗਾ ਪੀਟਰਬਰੋ ਦੇ ਵਿੱਚ ਹੀ ਆ।
ਅੱਛਾ।
ਛੋਟੇ ਬੱਚਿਆਂ ਲਈ ਆ, ਮਤਲਬ ਥੋੜੇ ਥੋੜੇ ਐਨੀਮਲਸ ਰੱਖੇ ਹੋਏ ਨੇ ਉਹਨਾਂ ਨੇ।
ਅੱਛਾ।
ਤਾਂ ਦੇਖਦੇ ਆ ਆਪਾਂ ਜੇ ਉੱਥੇ ਜਾ ਕੇ ਚੈੱਕ ਕਰਦੇ ਆ ਕਿ ਜੇ ਉਹ ਓਪਨ ਆ, ਫਿਰ ਆਪਾਂ ਉੱਥੇ ਜਾ ਕੇ ਥੋੜਾ ਜਿਹਾ ਇੰਜੋਏ ਕਰਦੇ ਆ, ਸਾਹਿਬ ਨੂੰ ਘੁਮਾਉਂਦੇ ਆ। ਇਹ ਕਹਿੰਦੀ ਮੈਂ ਐਨੀਮਲ ਦੇਖਣੇ ਆਗੇ। ਦੇਖਦੇ ਆ ਕਿੰਨੇ ਕੁ ਐਨੀਮਲ ਦੇਖ ਪਾਉਂਦੇ ਆ ਆਪਾਂ ਉੱਥੇ ਜਾ ਕੇ। ਚਲੋ ਫਿਰ ਮਿਲਦੇ ਆ ਆਪਾਂ ਤੁਹਾਨੂੰ ਉੱਥੇ ਜਾ ਕੇ। ਹੈਲੋ ਐਵਰੀਵਨ, ਪੀਟਰਬਰੋ ਦੇ ਵਿੱਚ ਨਾ ਇੱਕ ਸ਼ਾਪਰਸ ਡਰਗ ਮਾਰਟ ਆ, ਉਹਦੇ ਵਿੱਚ ਹਾਇਰਿੰਗ ਦਾ ਬੋਰਡ ਲੱਗਿਆ ਹੋਇਆ, ਕੈਸ਼ੀਅਰਸ, ਸੁਪਰਵਾਈਜ਼ਰ, ਮਰਚੈਂਡਾਈਜ਼ਰਸ ਲਈ ਆਗਾ। ਜੇ ਕੋਈ ਵਿਲਿੰਗ ਆ ਤਾਂ ਤੁਸੀਂ ਇੱਥੇ ਆ ਕੇ ਅਪਲਾਈ ਕਰ ਸਕਦੇ ਹੋ।
ਤੇ ਇਹ Part time job.
Part time job ਹੈ।
ਹਾਂ, ਅਸੀਂ ਇਹ ਵੀ ਦੱਸ ਰਹੇ ਹਾਂ ਨਾ ਤੁਹਾਨੂੰ ਵੀ ਕਨੇਡਾ ਦੇ ਵਿੱਚ ਜੇ ਕਿਸੇ ਨੂੰ ਕੋਈ ਜੌਬ ਦੀ ਜਾਂ ਕਿਸੇ ਨੇ ਆਉਣਾ ਹੋਵੇ, ਕਿਹੜਾ ਸੌਖਾ ਤਰੀਕਾ, ਕਿਸ ਤਰੀਕੇ ਨਾਲ ਆ ਸਕਦਾ ਬੰਦਾ, ਉਹ ਸਾਰੇ ਤਰੀਕੇ ਅਸੀਂ ਦੱਸਾਂਗੇ ਤੁਹਾਨੂੰ ਅਗਲੇ ਬਲੌਗਾਂ 'ਚ। ਅਸੀਂ ਸਭ ਕੁਝ ਦੱਸਾਂਗੇ। ਹੁਣ ਤੁਹਾਨੂੰ ਗੁੱਡੀਆ ਕਹਿੰਦੀ ਜੂ ਦੀ ਸੈਰ ਕਰਾ ਕੇ ਲਿਆਉਣੀ ਆ, ਨਾਲ ਤੁਹਾਨੂੰ ਵੀ ਸੈਰ ਕਰਾਉਣੇ ਆ ਅਸੀਂ ਜੂ ਦੀ। ਦੋਸਤੋ, ਜੂ 'ਚ ਜਾ ਰਹੇ ਹਾਂ ਅਸੀਂ ਹੁਣ। ਤੁਹਾਨੂੰ ਇੱਕ ਨਾ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਪ੍ਰੀਤ ਨਾਲ ਸਾਡੇ ਸਾਹਿਬ ਕੌਰ ਦੀਆਂ ਸੁਣਾਉਂਦੇ ਆ। ਪ੍ਰੀਤ।
ਹਾਂਜੀ।
ਕਰਿਓ ਗੱਲਾਂ ਸਾਹਿਬ ਕੌਰ ਨਾਲ।
Sahib, Saika, you want to talk with me? No. She don't want to talk with me. Okay, baby fingers ਆ ਦੋ ਫਿਰ।
No, Mama, Daddy, Daddy, finger, Daddy, finger, where are you? Here I am.
Here I am, Here I am. How do you Yeah.
No, I'm tired.
ਦੇਖੋ ਬੱਚਿਆਂ ਦੀ ਫਰੈਂਡਲੀ ਇੰਗਲਿਸ਼।
Finger, where are you? Here I am, here I am. How do you do? Daddy, daddy, finger,
ਅੱਗੇ ਅੱਗੇ ਮਾਮਾ ਫਿੰਗਰ ਵੀ ਕਰ ਦੋ।
No.
No ਕਰਨਾ।
ਦੇਖੋ ਬੱਚਿਆਂ ਦੀ ਇੰਗਲਿਸ਼ ਕਿੰਨੀ ਹੈ।
Finger. She loves her daddy.
ਇੱਕ ਮਿੰਟ। ਜੂ ਬੰਦ ਹੋਣ ਕਾਰਨ ਨਾ ਅਸੀਂ ਅੱਜ ਫੇਰ ਹੁਣ ਵਾਪਸ ਕਿੱਥੇ ਜਾਣਾ ਪ੍ਰੀਤ?
ਵਾਟਰਫਰੰਟ ਪੀਟਰਬਰੋ ਚੱਲਦੇ ਆ।
ਉਹ ਕੱਲ ਦੇ ਸਟਾਰਮ, ਫਰੀਜ਼ਿੰਗ ਸਟਾਰਮ ਕਰਕੇ ਨਾ ਅੱਜ ਜੂ ਵੀ ਬੰਦ ਪਏ ਨੇ।
ਕਰਕੇ ਉਹਨਾਂ ਨੇ ਬੰਦ ਕੀਤਾ ਹੋਇਆ ਤੇ ਕਹਿੰਦੇ keep out, we are not open due to danger.
ਲੋਕ ਵਾਪਸ ਮੁੜੀ ਜਾ ਰਹੇ ਆ।
ਦੇਖੋ ਗਾਈਜ਼, ਬੱਚੇ ਖੇਡ ਰਹੇ ਨੇ ਸਾਡੇ। ਦੇਖੋ ਵਾਟਰ ਪੂਲ, ਕਿੰਨੇ ਬੱਚੇ ਦੇਖੋ, ਸਾਹਿਬ, ਪ੍ਰੀਤ। ਉਹ ਦੇਖੋ, ਲੇਕ ਵੱਲ ਨੂੰ ਜਾ ਰਹੇ ਹਾਂ ਹੁਣ ਅਸੀਂ। ਲੇਕ ਤੇ ਤੁਹਾਨੂੰ ਸੈਰ ਕਰਾਉਂਦੇ ਆ ਲੇਕ ਦੀ। ਦੇਖੋ ਕਿੰਨਾ ਸੋਹਣਾ ਮੌਸਮ ਆ, ਬਹੁਤ ਸੋਹਣਾ ਮੌਸਮ ਆ, ਬਹੁਤ ਵਧੀਆ ਮੌਸਮ ਆ। ਜਾਣੀ ਕਿ ਜੇ ਤੁਸੀਂ ਦੇਖੋ, ਵੈਸੇ ਦੱਸੇ ਤੇ ਨਹੀਂ ਉਹਨਾਂ ਨਜ਼ਾਰਾ ਜਿੰਨਾ ਤੁਹਾਨੂੰ ਦੇਖਣ ਤੇ ਆਊਗਾ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਦੇਖੋ ਆ ਜਿੱਥੇ ਗਰਮੀ ਦੇ ਮੌਸਮ ਦੇ ਵਿੱਚ, ਯਾਨੀ ਗਰਮੀ ਤਾਂ ਇੱਥੇ ਘੱਟੇ ਆਉਂਦੀ ਆ, ਜਾਣੀ ਇੰਨੀ ਆਉਂਦੀ ਆ, ਉਹਦੇ ਮੁਤਾਬਕ ਲੋਕ ਆ ਕੇ ਇਹ ਲੇਕ ਦੇ ਕਿਨਾਰੇ ਬੈਠ ਕੇ ਆਪਦਾ ਇੰਜੋਏ ਕਰਦੇ ਨੇ। ਅਸੀਂ ਵੀ ਚਾਹ ਪੀ ਰਹੇ ਹਾਂ ਹੁਣ, ਚਾਹ ਦੇ ਨਾਲ ਨਾਲ ਚੁਸਕੀਆਂ ਲੈਂਦੇ ਤੁਹਾਨੂੰ ਦਿਖਾ ਰਹੇ ਹਾਂ ਵਾਟਰ।
ਜ਼ਿਆਦਾ ਹੁੰਦਾ ਹੈ ਵਾਈਬ੍ਰੈਂਟ ਜਿਹਾ ਮਾਹੌਲ, ਕਿਉਂਕਿ ਸਾਰੇ ਇੱਥੇ ਕਰੂਜ਼ ਦੀ ਸੈਰ ਕਰਨ ਆਉਂਦੇ ਆ, ਹਨਾ? ਕਰੂਜ਼ ਚੱਲਦਾ ਹੁੰਦਾ ਇੱਥੇ।
ਹੂੰ ਠੀਕ ਆ।
ਛੋਟਾ ਜਿਹਾ ਹੈਗੀ ਤਾਂ ਲੇ- ਇਹ ਆਹ ਜਿਹੜਾ ਇਹ ਲੇਕ ਆ, ਛੋਟੀ ਜਿਹੀ ਆ, ਬਟ ਇੱਥੇ ਲੋਕ ਬਹੁਤ ਘੁੰਮਣ ਫਿਰਨ ਆਉਂਦੇ ਹੁੰਦੇ ਆ ਗਰਮੀਆਂ ਦੇ ਵਿੱਚ।
ਆਹ ਜਾਨਵਰ ਤੇ ਕਿਹੜੇ ਨੇ ਵੀਰੇ?
ਆ ਗੂਜ਼ ਆ ਜੀ।
ਇੱਥੇ ਗੂਜ ਨੇ ਇਹ। ਠੀਕ ਆ ਠੀਕ ਆ ਠੀਕ ਆ।
ਹਾਂ, ਗੂਜ਼ ਨੇ। ਉਹ ਪਾਪਾ ਇਸ ਕਮਿੰਗ।
ਦਲਸ਼ੇਰ ਤਾਂ ਗੱਡੀ 'ਚ ਬੈਠ ਗਿਆ ਹਨਾ?
ਨਹੀਂ, ਆ ਗਏ।
ਆ ਗਏ, ਚਲੋ।
ਹਾਂਜੀ, ਉਹ ਥੋੜੀ ਹਵਾ ਚੱਲਦੀ ਕਰਕੇ ਨਾ ਫਿਰ ਮੌਸਮ ਥੋੜਾ ਜਿਹਾ ਐਵੇਂ ਦਾ ਹੋਇਆ, ਇੱਕ ਸਟਾਰਮ ਕਰਕੇ, ਉਸ ਤੋਂ ਬਾਅਦ ਫਿਰ ਹਵਾ, ਦਰਖਤ ਗਿਰੇ ਪਏ ਨੇ, ਦੇਖੋ ਸਾਰੇ ਗਿਰੇ ਹੋਏ ਨੇ ਕੱਲ ਦੀ ਹਵਾ ਨਾਲ।
ਹਾਂ, ਅੱਜ ਗਾਈਜ਼ ਮੌਸਮ ਖਰਾਬ ਹੋਣ ਕਰਕੇ ਨਾ ਅਸੀਂ ਤਾਂ ਆਏ ਸੀਗੇ ਵੀ ਚੱਲ ਘੁੰਮ ਫਿਰ ਆਉਂਦੇ ਆ, ਕਿਉਂਕਿ ਅਸੀਂ ਤਾਂ ਸਤਾਈ ਛੱਬੀ ਸਤਾਈ ਦਿਨ ਹੋ ਗਏ ਅੱਜ ਆਇਆਂ ਨੂੰ। ਅਸੀਂ ਕਹਿੰਦੇ ਜੀ ਚਲੋ ਕਨੇਡਾ ਦਾ ਦੇਖੀਏ ਹਾਲ ਚਾਲ, ਸਾਨੂੰ ਬੱਚੇ ਘੁਮਾ ਰਹੇ ਨੇ ਅੱਜ। ਮੈਂ ਕਿਹਾ ਵੀ ਚਲੋ ਲੋਕਾਂ ਦੀ ਵੀ ਸੈਰ ਕਰਾ ਦਿੰਦੇ ਹਾਂ, ਨਾਲ ਗਾਈਜ਼ ਦੇਖ ਲੈਣਗੇ। ਤੇ ਗੁੱਡੀਆ ਨਾਲ ਆ, ਨਾਲ ਮੈਡਮ ਜੀ ਨੇ। ਮੈਡਮ ਜੀ ਪਿੱਛੇ ਹਟ ਗਏ, ਕਹਿੰਦੇ ਨਹੀਂ ਬਣਾਉਣਾ। ਆਹ ਦੇਖੋ ਕੀ ਹਾਲ ਕਰਿਆ ਹੋਇਆ ਕੱਲ੍ਹ ਦਾ, ਰੇਨਿੰਗ ਸਟਾਰਮ ਨੇ ਬਹੁਤ ਬੁਰਾ ਹਾਲ ਕਰਿਆ। ਆਹ ਦੇਖੋ ਜਾਨਵਰ ਕਿਵੇਂ ਨੇ। ਆਹ ਦੇਖੋ ਕੈਨੇਡਾ ਦਾ ਝੰਡਾ। ਉਹ ਆਹ ਕਿਹੜਾ ਹਾਊਸ ਬਣਿਆ ਪ੍ਰੀਤ ਉਹ?
ਲਿਫਟ ਲੌਕ ਹਾਊਸ ਆ ਜੀ ਇੱਥੇ।
ਲੈਫਟ ਲੌਕ ਹਾਊਸ ਆ। ਉੱਥੇ ਲੋਕ ਬੈਠ ਕੇ ਦੇਖੋ ਪੌੜੀਆਂ ਰਾਹੀਂ ਚੜ੍ਹ ਕੇ ਉੱਪਰ ਬੈਠ ਕੇ ਗਰਮੀ। ਹਾਂ ਪੁੱਤ,
This is wet, Nanu. Wet here. Down there.
O O ਠੀਕ ਆ ਪੁੱਤ।
Okay, we are going this way then. Come. It's wet, Sahib. Come this way. Bye.
ਸਾਹਿਬ ਆ ਜਾਓ ਇੱਧਰ ਨੂੰ।
This way? Be careful, Sahib. It's wet there. Careful, Sahib. Come.
ਸਾਹਿਬ ਆ ਜਾਓ। ਸਾਹਿਬ ਕਮ, ਸਾਹਿਬ ਕਮ, ਸਾਹਿਬ ਜੀ come here please, come here please.
They're looking. <laughs> She's looking to to go.
ਠੰਡ ਬਹੁਤ ਜ਼ਿਆਦਾ, ਮੌਸਮ ਠੰਡਾ। ਅਗਲੀ ਵਾਰ ਦਿਖਾਵਾਂਗੇ, ਕਿਉਂਕਿ ਠੰਡੇ ਮੌਸਮ ਹੋਣ ਕਰਕੇ ਬੱਚੇ ਨੂੰ ਵੀ ਔਖਾ ਹੋਇਆ ਹੋਇਆ। ਤੇ ਕਿਉਂ ਪ੍ਰੀਤਾ, ਬਾਕੀ ਅਗਲੀ ਵਾਰ ਦਿਖਾਵਾਂਗੇ ਹੁਣ ਠੰਡ ਹੋਣ ਕਾਰਨ।
ਹਾਂਜੀ। ਹਾਂ।